ਮੋਹਾਲੀ ਏਅਰਪੋਰਟ ਦੇ ਨੇੜੇ ਆ ਤੇ ਇੱਥੇ ਸਾਰੀਆਂ ਜ਼ਮੀਨਾਂ ਜਿਹੜੀਆਂ ਵਿਕ ਚੁੱਕੀਆਂ ਨੇ। ਇਹਨਾਂ ਦਾ ਪਰਿਵਾਰ ਆ ਸਾਰਾ ਲਾਣਾ ਇਹਨਾਂ ਦਾ, ਇੱਥੋਂ ਲੈ ਕੇ ਉਹ ਕਾਲਜ ਤੱਕ, ਪਿੱਛੇ ਤੱਕ। ਇਹਨਾਂ ਨੇ ਜ਼ਮੀਨ ਨਹੀਂ ਵੇਚੀ। ਇਹ ਮੁੰਡਾ ਦੱਸਦਾ, ਕਹਿੰਦੇ ਬਾਈ ਸਾਨੂੰ 20-20 ਕਰੋੜ ਰੁਪਈਆ ਕਿੱਲੇ ਦੀ ਆਫਰ ਆ ਗਈ। 20 ਕਰੋੜ ਛੱਡੋ ਯਾਰ, 100 ਕਰੋੜ ਵੀ ਦੇ ਦੇਣਗੇ, 500 ਕਰੋੜ ਵੀ ਦੇਣਗੇ। ਜਦੋਂ ਆਲੇ ਦੁਆਲੇ ਸਾਰੇ ਲੋਕਾਂ ਨੇ ਵੇਚ ਤੇ, ਇਹਨੂੰ ਕਹਿੰਦੇ ਤੁਸੀਂ ਦੱਸੋ ਕੀ ਲੈਣਾ। ਬਠਿੰਡੇ ਦੇ ਵਿੱਚ ਗਿੱਲ ਪੱਤੀ ਆਲੇ ਦੁਆਲੇ ਸਾਰੀ ਖਰੀਦ ਲਈ, ਅੱਧੇ ਕਿੱਲੇ ਵਾਲਾ ਅੜ ਗਿਆ, ਕਹਿੰਦਾ ਮੈਂ ਤਾਂ ਵੇਚਣੀ ਨਹੀਂ। ਉਹਨੂੰ ਅੱਧੇ ਕਿੱਲੇ ਦੇ 10 ਕਰੋੜ ਦੇਣ ਨੂੰ ਤਿਆਰ ਹੋਏ ਬੈਠੇ ਆ।
ਦੱਸੋ।
ਸੋ ਇਹ ਜ਼ਮੀਨਾਂ ਤਾਂ ਬਾਈ ਕਿਸੇ ਵੀ ਭਾਅ ਤੁਹਾਡੀਆਂ ਛੱਡਣੀਆਂ ਨਹੀਂ। ਪਰ ਤੁਸੀਂ ਇਹ ਦੇਖੋ, ਇੱਥੇ ਰਹਿ ਕੇ ਇਹ ਆਹ ਸਾਰੀ ਖੇਤੀ ਕਰਦੇ ਆ ਆਰਗੈਨਿਕ।
ਆ ਘਰ ਆ ਨਾਲ?
ਨਾਲ ਘਰ ਆ। ਕੋਈ ਵੀ ਇਹਨਾਂ ਕੋਲੇ ਕਿਸੇ ਕਣਕ ਦੇ ਵਿੱਚ, ਆ ਸਰੋਂ ਖੜੀ ਆ, ਆ ਪਿੱਛੇ ਕਮਾਦ ਖੜਾ, ਕਿਸੇ ਚੀਜ਼ ਦੇ ਵਿੱਚ ਇਹ ਕੋਈ ਰੇਹ ਸਪਰੇਅ ਨਹੀਂ ਪਾਉਂਦੇ। ਆਪ ਵੀ ਹੱਟੇ ਕੱਟੇ ਆ, ਸਿਹਤਮੰਦ ਆ ਤੇ ਲੋਕਾਂ ਨੂੰ ਵੀ ਸਹੀ ਚੀਜ਼। ਕੀ ਅਸੀਂ ਇਹ ਕੰਮ ਨਹੀਂ ਕਰ ਸਕਦੇ? ਮੈਂ ਕਹਿੰਦਾ ਜਿਵੇਂ ਬਾਈ ਨੇ ਕਿਹਾ ਵੀ ਇੱਥੇ ਆ ਏਅਰਪੋਰਟ ਦੇ ਨੇੜੇ ਤੇੜੇ ਸਾਡੇ ਇੱਥੇ, ਇੱਥੋਂ ਹੀ ਕੋਈ ਸਬਜ਼ੀਆਂ ਦਾ, ਕੋਈ ਹੋਰ ਚੀਜ਼ਾਂ ਦਾ, ਜੋ ਮਰਜ਼ੀ।
ਰੁਪਏ ਨੂੰ ਕਿਲੋ ਵੇਚੀ
ਮੈਂ ਕਹਿੰਦਾ ਪਰ ਸਾਨੂੰ ਆਦਤ ਨਹੀਂ, ਅਸੀਂ ਤਾਂ ਰੇਹੜੀਆਂ ਤੋਂ ਲੈਣ ਵਾਲੇ ਆ।
ਰੇਹੜੀਆਂ ਤੋਂ ਲੈਣ ਵਾਲੇ, ਬਸ ਸਹੀ ਗੱਲ ਆ।
ਹੁਣ ਤੁਹਾਨੂੰ ਇੱਕ ਹੋਰ ਗੱਲ ਇਹਦੇ ਨਾਲ ਜੋੜ ਕੇ ਦੱਸ ਦਈਏ, ਕਈ ਵਾਰੀ ਕੀ ਹੁੰਦਾ ਨਾ, ਗੱਲਾਂ ਚੋਂ ਗੱਲ ਨਿਕਲ ਆਉਂਦੀ ਹੈ। ਆਪਣੇ ਇੱਥੇ ਸਾਰੇ ਕਿਸਾਨ ਮੰਡੀਆਂ ਨੇ ਨਾ ਸ਼ਹਿਰ ਚ, ਮੁਹਾਲੀ ਚ, ਜਿੱਥੇ ਰੇਹੜੀਆਂ ਲੱਗਦੀਆਂ ਨੇ, ਉੱਥੇ ਪ੍ਰਾਇਓਰਟੀ ਪਤਾ ਕੀ ਹੈ ਕਿ ਉੱਥੇ ਜਿਹੜੇ ਬੰਦੇ ਆਪਣੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਨੇ, ਜੇ ਉਹ ਆਪਦਾ ਪ੍ਰੋਡਕਟ, ਆਪਦਾ ਪ੍ਰੋਡਕਟ ਮੀਨ ਆਪਦੀ ਸਬਜ਼ੀ, ਆਪਦੀ ਕੋਈ ਚੀਜ਼ ਲਿਆਉਂਦੇ ਨੇ, ਤਾਂ ਉਹ ਲਿਆ ਕੇ ਉੱਥੇ ਵੇਚ ਸਕਣ। ਮਤਲਬ ਪ੍ਰੋਡਿਊਸਰ ਤੇ ਡਿਸਟ੍ਰੀਬਿਊਟਰ ਇੱਕੋ ਹੋ ਸਕੇ ਔਰ ਉਹਦੀ ਕਮਾਈ ਵੱਧ ਸਕੇ। ਹੁਣ ਮੈਨੂੰ ਦੱਸੋ, ਉੱਥੇ ਰੇਹੜੀਆਂ ਕਿਹਨਾਂ ਦੀਆਂ ਹੁੰਦੀਆਂ? ਕੀ ਸਾਡੇ ਬੰਦਿਆਂ ਦੀਆਂ ਟਰਾਲੀਆਂ ਜਾ ਕੇ ਨਹੀਂ ਖੜ ਸਕਦੀਆਂ? ਨਾਲੇ ਤਾਂ ਆਰਗੈਨਿਕ ਮਿਲੇ। ਹੁਣ ਉੱਥੇ ਪਤਾ ਕੀ ਲੱਖੇ, ਜਿਹੜਾ ਪੈਕੇਟ 'ਚ ਹੈ ਉਹਦੇ ਤੇ ਇੱਕ ਟੈਕਸ ਲੱਗਦਾ ਹੈ, ਜਿਹੜਾ ਖੁੱਲੇ 'ਚ ਹੈ, ਜਦ ਕਿ ਉਹਦੀ ਵੀ ਪਰਮਿਸ਼ਨ ਹੋਣੀ ਚਾਹੀਦੀ ਹੈ, ਉਹ ਕੋਈ ਵੀ ਲਾਉਂਦਾ ਤੇ ਆਪਾਂ ਉਹ ਮੋਨੋਪੋਲੀ ਬਣਾ ਲੈਂਦੇ ਨੇ ਆਪਣੇ ਬੰਦੇ ਬਾਹਰ, ਉਹਨਾਂ ਦੀਆਂ ਉੱਥੇ। ਔਰ ਨਾ ਤਾਂ ਗਾਹਕ ਨੂੰ ਆਰਗੈਨਿਕ ਚੀਜ਼ ਮਿਲਦੀ ਹੈ ਤੇ ਨਾ ਹੀ ਸਾਡੇ ਬੰਦਿਆਂ ਦੀ ਕਮਾਈ ਵੱਧਦੀ ਹੈ। ਇਹਨਾਂ ਗੱਲਾਂ ਨੂੰ ਕਰਾਂਗੇ ਰਲ ਮਿਲ ਕੇ, ਫੇਰ ਹੀ ਗਲੂ। ਭੁਪਿੰਦਰ, ਤੁਸੀਂ ਲੱਗੇ ਹੋ, ਤੁਸੀਂ ਸੋਹਾਣਾ 'ਚ ਵੀ ਕਰਵਾਇਆ ਸੀ ਨਾ, ਅਬ ਬਾਕੀ ਥਾਵਾਂ ਤੇ ਵੀ ਕਰਵਾਓ। ਸਾਰੇ ਆਪਣੇ ਲੋਕਲ ਬੰਦਿਆਂ ਦਾ ਜਿਹੜਾ ਗਰੁੱਪ ਬਣਾ ਰਹੇ ਹੋ, ਹਰਮੀਤ ਹੋਰਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ।
ਜਿਹੜਾ